ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਣੀ ਹੁਣੀ ਵੀ ਆ ਚੁੱਕੇ ਨੇ। ਉਹ ਤੁਹਾਡੀ ਇੱਧਰ ਸਾਡੇ ਖਿਡਾਰੀ ਨੇ ਜਿਹੜੇ ਇਹ ਫੱਟੜ ਨੇ, ਪਹੁੰਚ ਪਹੁੰਚੇ ਨਹੀਂ ਤੁਸੀਂ ਫੱਟੜੋਂ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਤੇ ਮੈਂ ਮਿੱਤਰੋ ਰਵੀ ਸਿਆਂ Malwa point ਵਾਲਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਪੰਜਾਬ ਦਾ ਟੂਰ ਕੀਤਾ ਸੀ ਸਾਈਕਲਾਂ ਤੇ, ਤੇ ਪੰਜਾਬ ਦੇ ਤਿੰਨੇ ਤਖਤ ਤੇ ਜਿੰਨੇ ਵੀ ਆਸ-ਪਾਸ ਧਾਰਮਿਕ ਸਥਾਨ ਨੇ ਸਾਰੇ ਆਪਾਂ ਘੁੰਮੇ ਸੀ, ਤੇ ਪਠਾਨਕੋਟ ਪਹਾੜਾਂ ਦੇ ਵਿੱਚ ਵੀ ਆਪਾਂ ਗਏ ਸੀ। ਸੋ ਉਹਦੇ ਸੰਬੰਧ ਵਿੱਚ ਪਹਿਲਾਂ ਤਾਂ ਆਪਣਾ ਮਹਿਲ ਕਲਾਂ ਦੀ ਜਿਹੜੀ ਟੀਮ ਸੀ ਆਪਣੀ, ਤੇ ਜਿਨ੍ਹਾਂ ਨਾਲ ਆਪਾਂ ਹਰੇਕ ਐਤਵਾਰ ਨੂੰ ਸਾਈਕਲਿੰਗ ਕਰਦੇ ਹੁੰਦੇ ਆ, ਤੇ ਉਹਨਾਂ ਨੇ ਆਪਣਾ ਮਾਣ ਸਨਮਾਨ ਕੀਤਾ ਸੀ। ਤੇ ਇਸ ਤੋਂ ਬਾਅਦ ਫਿਰ ਆਪਣਾ ਘਰੇ ਆ ਕੇ ਮੈਂ ਤੇ ਮੇਰੇ ਸਾਥੀ ਦਾ ਦੋਵਾਂ ਦਾ ਜਿਹੜਾ ਸਨਮਾਨ ਸੀਗਾ ਆਪਣੇ ਪਰਿਵਾਰ ਨੇ ਤੇ ਕੁਝ ਪਤਵੰਤੇ ਸੱਜਣ ਸੀਗੇ ਜਿਹੜੇ ਪਿੰਡ ਚੋਂ ਆਏ ਹੋਏ, ਉਹਨਾਂ ਨੇ ਸਨਮਾਨ ਕੀਤਾ ਸੀ। ਤੇ ਅੱਜ ਆਪਣੇ ਪਿੰਡ ਗੁਰਦੁਆਰਾ ਅਕਾਲ ਸਾਹਿਬ, ਅੱਜ ਤਰੀਕ ਹੈਗੀ ਆ ਪੰਜ, ਤੇ ਉੱਥੇ ਵੀ ਕੋਈ ਮਾਣ ਸਨਮਾਨ ਰੱਖਿਆ ਹੋਇਆ ਉਹਨਾਂ ਨੇ। ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਇੰਨਾ ਪਿਆਰ ਦੇ ਰਹੇ ਨੇ। ਤੇ ਹੁਣ ਆਪਾਂ ਨੂੰ ਫੋਨ ਆਇਆ ਸੀ ਮੁੰਡੇ ਦਾ, ਪ੍ਰਦੀਪ ਦਾ, ਤੇ ਉੱਥੇ ਆਪਾਂ ਚੱਲਦੇ ਹਾਂ। ਉਹਨੇ ਆਪਾਂ ਨੂੰ ਬੁਲਾਇਆ ਥੋੜ੍ਹਾ ਕੁ ਟਾਈਮ ਪਹਿਲਾਂ, ਤੇ ਦੇਖਦੇ ਹਾਂ ਜਾ ਕੇ ਕੀ ਗੱਲਬਾਤ ਆ। ਤੇ ਮੁੰਡਾ ਆਪਣਾ ਜਿਹੜਾ ਸਾਥੀ ਗਿਆ ਸੀ ਨਾਲ, ਉਹ ਵੀ ਆ ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਜਾ ਕੇ ਦੇਖਦੇ ਹਾਂ ਵੀ ਕੀ ਮਾਹੌਲ ਆ ਤੇ ਕਿਵੇਂ ਦਾ ਮਾਹੌਲ ਆ। ਤੇ ਆਹ ਹੈਗਾ ਜੀ ਆਪਣੇ ਪਿੰਡ ਦਾ ਕੀਰਤ ਟੈਲੀਕਾਮ। ਆਹ ਪ੍ਰਦੀਪ ਸਿੰਘ, ਕੀ ਹਾਲ ਆ? ਤੇ ਕੀਰਤ ਟੈਲੀਕਾਮ ਦਾ ਆ ਬੈਠਾ ਸੀਈਓ ਹਰਪਾਲ ਸਿੰਘ, ਤੇ ਆ ਬੈਠਾ ਵਰਕਰ। ਇਹ ਵਰਕਰ ਬਦਲਦੇ ਰਹਿੰਦੇ ਆ, ਸੀਈਓ ਪੱਕਾ ਮੈਨੇਜਰ ਸਾਹਿਬ। ਕਿਵੇਂ ਹਰਪਾਲ?
ਵਧੀਆ ਵਧੀਆ ਰਵੀ।
ਹਰਪਾਲ, ਜਿਹੜਾ ਬੰਦਾ ਠੰਡਾ ਪੀ ਰਿਹਾ, ਇਹਦਾ ਕੀ ਯੋਗਦਾਨ ਆ?
ਇਹਦੇ ਵੱਲੋਂ ਤੈਨੂੰ ਉਮਰ ਭਰ ਲਈ ਵਾਈਫਾਈ ਫ੍ਰੀ ਆ।
ਆ ਸਾਬੀ ਜਿਹੜੀ ਮੈਂ ਯਾਤਰਾ ਕਰਕੇ ਆਇਆ, ਇਹ ਵਾਈਫਾਈ ਫ੍ਰੀ ਆ ਪੱਕਾ?
ਉਮਰ ਭਰ ਲਈ।
ਸੋਚਦਾ ਹਲੇ ਟੈਨਸ਼ਨ ਹੋ ਗਈ। ਕਿਵੇਂ ਗੁਰਦਾਰੇ ਦਾ ਹੈਗਾ? ਇੱਧਰ ਗੱਲ ਸੁਣ। ਹਾਂ ਹਾਂ, ਬਸ ਠੀਕ ਆ, ਤੂੰ ਵੀ ਆ ਜੀ ਹਰਪਾਲ।
ਹਾਂ ਕੋਈ ਨਹੀਂ।
ਬਸ ਠੀਕ ਆ। ਉਹ ਦੋ ਮੁੰਡੇ ਕਿਵੇਂ ਬੈਠੇ ਆ ਮਗਰ?
ਇਹ ਵੀ ਆਪਣੀ ਆ।
ਇਹ ਸਿਖਾ ਰਹੇ ਆ ਇਹਨਾਂ ਨੂੰ ਵੀ ਕਿਵੇਂ ਕੰਮ ਕਰਨਾ ਦੁਕਾਨ ਤੇ।
ਬਿਲਕੁਲ।
ਬਸ ਠੀਕ ਆ, ਚੱਲ ਵਧੀਆ ਆ।
ਇਹ ਜੇ ਟ੍ਰੇਨ ਹੁੰਦੇ ਆ।
ਰੱਖੜੀ ਤੂੰ ਪਹਿਲਾਂ ਹੀ ਬੰਨੀ ਫਿਰਦਾ ਟਾਈਮ ਤੋਂ, ਤੇਰੇ ਵੀ ਬੰਨੀ ਆ? ਠੀਕ ਆ। ਆਹਾ ਜੀ ਗੁਰਦੁਆਰਾ ਆਪਣੇ ਪਿੰਡ ਦਾ, ਗੁਰਦੁਆਰਾ ਅਕਾਲ ਸਾਹਿਬ। ਤੇ ਨਵੀਂ ਇਮਾਰਤ ਆ ਜਿਹੜੀ ਇਹਦੀ ਬਣ ਰਹੀ ਆ, ਤੇ ਲੋਕਾਂ ਦੇ ਸਹਿਯੋਗ ਨਾਲ, ਤੇ ਜਿੰਨਾ ਕੁ ਵੀ ਜਿਹੜੇ ਲੋਕ ਨੇ ਸਹਿਯੋਗ ਪਾਉਂਦੇ ਆ, ਇਮਾਰਤ ਵਧੀਆ ਜਿਹੜੀ ਬਣ ਰਹੀ ਆ ਆਪਣੀ। ਤੇ ਕੰਮ ਆ ਜਿਹੜਾ ਚੱਲ ਰਿਹਾ, ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾ ਦੂੰਗਾ। ਤੇ ਇੱਧਰ ਬਣਿਆ ਹੋਇਆ ਜੀ ਸ਼ਹੀਦ ਬਾਬਾ ਸੂਰਤੀਆ ਸਿੰਘ ਜੀ ਦਾ ਛੋਟਾ ਸਥਾਨ। ਇੱਥੇ ਪਹਿਲਾਂ ਪਾਰਕ ਹੁੰਦਾ ਸੀਗਾ, ਹੁਣ ਨਵੇਂ ਤਰੀਕੇ ਨਾਲ ਜਿਹੜਾ ਪਾਰਕ ਜਦੋਂ ਇਮਾਰਤ ਬਣ ਗਈ ਉਦੋਂ ਲਾਉਣਗੇ। ਇਦਾਂ ਦੀ ਬਣ ਗਈ ਇਮਾਰਤ ਆਪਣੇ ਗੁਰੂ ਘਰ ਦੀ, ਗੁਰਦੁਆਰਾ ਅਕਾਲ ਸਾਹਿਬ ਦੀ।
ਤੇ ਆ ਗਏ ਮੁੰਡੇ ਗੱਡੀ ਲੈ ਕੇ, ਟੌਰ ਟੂਰ ਕੱਢ ਕੇ।
ਮੋਟਰਸਾਈਕਲ ਛੋਟਾ ਨਹੀਂ ਹੈਗਾ ਓਏ।
ਮੋਟਰਸਾਈਕਲਾਂ ਨੂੰ ਛੋਟਾ ਲੱਗਦਾ, ਸਾਈਕਲਾਂ ਤੇ ਕਾਫੀ ਸਫ਼ਰ ਕਰਕੇ ਨਾ ਐਂ ਜਿਹਾ ਲੱਗਦਾ ਵੀ ਜਿਵੇਂ ਥੱਲੇ ਜਿਹੇ ਨੂੰ ਬੈਠਾ ਹੁੰਦਾ। ਹੋਰ ਜੀ ਮਾਨ ਸਾਹਿਬ, ਕੀ ਹਾਲ ਆ?
ਬੰਦੇ ਦੇ ਸਾਈਜ਼ ਦੇ ਹਿਸਾਬ ਨਾਲ ਮੋਟਰਸਾਈਕਲ ਛੋਟਾ ਯਾਰ।
ਨਹੀਂ, ਇਹ ਮੋਟਰ ਡੈਡੀ ਵਾਲਾ, ਆਪਣੇ ਕੋਲ ਤਾਂ ਵੱਡਾ ਹੀ ਆ।
ਠੀਕ ਆ ਬਈ, ਹੋਰ ਠੀਕ ਆ?
ਵਧੀਆ, ਜਾ ਆਇਆ ਨਾਨਕੇ?
ਨਾਨਕੇ ਨਹੀਂ ਗਿਆ ਅੱਜ ਮੈਂ।
ਠੀਕ ਆ, ਵਧੀਆ।
ਹੋਰ ਸੈੱਟ ਆ?
ਹੋਰ ਫਿਰ?
ਮੈਂ ਤਾਂ ਅਸੀਂ ਠੰਡਾ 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 ਲਿਆਏਗਾ ਪਹਿਲਾਂ ਬਾਅਦ।
ਠੀਕ ਹੈ ਜੀ, ਵਧੀਆ, ਓਕੇ ਰਿਪੋਰਟ।
ਕੀ ਹਾਲ ਆ ਵੀਰੇ?
ਠੰਡਾ ਵੀ ਹੈਗਾ, ਆ ਜਾ, ਠੰਡਾ ਪੀ ਲੈਨੇ ਆ ਜਾ।
ਆ ਜਾ ਅੰਦਰ ਲੈ ਜਾ।
ਚੱਲੀਏ ਆਪਾਂ?
ਚੱਲਣਾ ਕਿ ਰੁਕਣਾ ਹਜੇ?
ਚੱਲਦੇ ਆਂ ਪਹਿਲਾਂ ਘਰੇ।
ਕੀ ਹਾਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਨਿਸਾਰ ਖਾਨ ਪਿੰਡ ਗੰਗੋਰ ਤੋਂ ਅਤੇ ਸਤਵਿੰਦਰ ਸਿੰਘ ਪਿੰਡ ਕਾਲਸਾਂ ਤੋਂ, ਜੋ ਕਿ ਪੰਜਾਬ ਦੇ ਤਿੰਨੇ ਤਖਤਾਂ ਦੀ ਸਾਈਕਲ ਤੇ ਯਾਤਰਾ ਕਰਕੇ ਆਏ ਆ, ਉਹਨਾਂ ਦਾ ਗੁਰਦੁਆਰਾ ਅਕਾਲ ਸਹਾਇ ਪ੍ਰਬੰਧਕ ਕਮੇਟੀ ਕਾਲਸਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਸੋ ਸਾਰਿਆਂ ਨੂੰ ਹੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਨੌਜਵਾਨ ਸਾਈਕਲ ਯਾਤਰਾ ਕਰਦੇ ਰਹਿਣ ਅਤੇ ਗੁਰਧਾਮਾਂ ਤੇ ਤੀਰਥਾਂ ਨਾਲ ਜੁੜਦੇ ਰਹਿਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਦੇ ਨਾਂ ਲਿਖਿਆ ਸਤਵਿੰਦਰ ਸਿੰਘ। ਰੁਕੋ ਰੁਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅਸੀਂ ਅ, ਪੰਜਾਬ ਦੀ ਯਾਤਰਾ ਜਿਹੜੀ ਸਾਈਕਲਾਂ ਤੇ ਕਰਕੇ ਆਏ ਆ ਤੇ ਪੰਜਾਬ ਦੇ ਤਿੰਨੇ ਤਖਤ ਤੇ ਜਿੰਨੇ ਵੀ ਆਸ-ਪਾਸ ਗੁਰਧਾਮ ਸੀਗੇ ਤੇ ਉਹ ਯਾਤਰਾ ਜਿਹੜੀ ਅਸੀਂ ਕੀਤੀ ਸੀ। ਤੇ ਗੁਰਦੁਆਰਾ ਅਕਾਲ ਸਾਹਿਬ ਜਿਹੜੀ ਸਾਡੇ ਪਿੰਡ ਦੀ ਕਮੇਟੀ ਆ ਤੇ ਨਾਲ ਮੇਰੇ ਵੀਰ ਖੜੇ ਆ ਸਾਰੇ ਵਾਲੀਬਾਲ ਖਿਡਾਰੀ, ਤੇ ਇਹਨਾਂ ਵੱਲੋਂ ਜਿਹੜਾ ਸਾਡਾ ਸਨਮਾਨ ਕੀਤਾ ਗਿਆ। ਸੋ ਇਸੇ ਸਨਮਾਨ ਤੇ ਅ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਹੁਣ ਧੰਨਵਾਦ ਕਰੂਗਾ ਮੇਰਾ ਵੀਰ ਨਿਸਾਰ ਖਾਨ।
ਸੋ ਜਿਵੇਂ ਕਿ ਤੁਹਾਨੂੰ ਵੀਰ ਸਤਵਿੰਦਰ ਸਿੰਘ ਨੇ ਦੱਸਿਆ ਗਾ ਕਿ ਬਹੁਤ ਸਾਰਾ ਮਾਣ ਸਤਿਕਾਰ ਹੈਗਾ ਜਿਹੜਾ ਉਹ ਪਿੰਡ ਵਾਲਿਆਂ ਵੱਲੋਂ ਮਿਲਿਆ ਗਾ, ਗੁਰਦੁਆਰਾ ਸਾਹਿਬ ਕਮੇਟੀ ਹੈਗੀ ਜਿਹੜੀ ਤੇ ਵਾਲੀਬਾਲ ਦੀ ਟੀਮ ਹੈਗਾ। ਤੇ ਇੰਨਾ ਸੋਚਿਆ ਨਹੀਂ ਸੀਗਾ, ਅਸੀਂ ਘਰੋਂ ਇੰਨਾ ਸੋਚ ਕੇ ਨਹੀਂ ਸੀਗੇ ਵੀ ਸਾਨੂੰ ਇੰਨਾ ਜਿਹੜਾ ਮਾਣ ਸਤਿਕਾਰ ਮਿਲੂਗਾ, ਪਰ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸਾਰਿਆਂ ਦੇ ਜਿਨ੍ਹਾਂ ਨੇ ਇੰਨਾ ਸਾਨੂੰ ਪਿਆਰ ਦਿੱਤਾ। ਤੇ ਸਾਡੀ ਇੱਕੋ ਇੱਕ ਬੇਨਤੀ ਹੈਗੀ ਪੰਜਾਬ ਦੇ ਯੂਥ ਨੂੰ ਵੀ ਨਸ਼ੇ ਛੱਡ ਕੇ ਵੱਧ ਤੋਂ ਵੱਧ ਆਪਣੇ ਸਰੀਰ ਵੱਲ, ਸਾਈਕਲਿੰਗ ਵੱਲ ਤੇ ਹੋਰ ਜਿਹੜੀਆਂ ਪੰਜਾਬੀ ਖੇਡਾਂ ਨੇ ਉਹਨਾਂ ਵੱਲ ਧਿਆਨ ਦੇਵੋ ਜੀ। ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨਦੀਪ ਸਿੰਘ, ਅਮਨਵੀਰ ਸਿੰਘ ਉਹਨਾਂ ਦੀ ਐਂਟਰੀ ਵੀ ਹੋ ਚੁੱਕੀ ਆ ਤੇ ਹਣੀ ਹੁਣੀ ਵੀ ਆ ਚੁੱਕੇ ਨੇ।
ਕਈ ਵਾਰੀ ਉੱਥੇ ਸੋਨੂ ਸੀਤੂ ਵਾਲੇ ਦੇ ਪਿੰਡ ਵੀ
ਉਹ ਤੁਹਾਡੀ ਇੱਧਰ ਸਾਡੇ ਖਿਡਾਰੀ ਨੇ ਜਿਹੜੇ ਇਹ ਫੱਟੜ ਨੇ, ਪਹੁੰਚ ਪਹੁੰਚੇ ਨਹੀਂ ਤੁਸੀਂ ਫੱਟੜੋਂ, ਕੰਮ ਵੱਧ ਗਿਆ। ਗਰਮ ਪੱਟੀ ਤੋਂ ਬਾਅਦ ਕਹਿੰਦੇ ਪਲਾਸਟਰੀ ਕਰਨਾ ਪੈ ਗਿਆ।
ਉਹਦੇ ਪਿੰਡ ਦੇ ਕਹਿੰਦੇ ਤਾਂ ਬੰਦੇ
ਤੇ ਹੁਣ ਆਪਾਂ ਚੱਲੇ ਆ ਵਾਲੀਬਾਲ ਗਰਾਊਂਡ 'ਚ, ਤੇ ਵਾਲੀਬਾਲ ਗਰਾਊਂਡ 'ਚ ਵੀ ਆਪਾਂ ਇੱਕ ਮੁੰਡਿਆਂ ਨਾਲ ਫੋਟੋ ਕਰਾਉਣੀ ਆ। ਨੈੱਟ ਬੰਨ ਲਓ, ਚਲੋ ਵੀ। ਹੋਰ ਹੁਣ ਆਪਾਂ ਦਿਖਾਉਂਦੇ ਆ ਵਾਲੀਬਾਲ ਦੇ ਗਰਾਊਂਡ। ਆਹਾ ਮਿੱਤਰੋ ਆਪਣਾ ਵਾਲੀਬਾਲ ਦਾ ਗਰਾਊਂਡ ਆ। ਖੜੇ ਆਪਣੇ ਸਾਰੇ ਖਿਡਾਰੀ, ਹਰਮਨ ਖੜਾ, ਸਿੰਮੂ, ਬਾਂਟਾ, ਸੁੱਖੂ। ਆ ਮਗਰ ਕੀ ਆਉਂਦਾ ਤੇਰੇ? ਫੱਟੜ ਹੋ ਗਿਆ ਬੰਦਾ, ਚੱਲ ਕੋਈ ਨਾ।
ਵਾਲੀਬਾਲ ਦੀ ਟੀਮ ਆ ਜੀ।
ਤੇ ਇਹ ਸੀਗਾ ਜੀ ਆਪਣਾ ਮਾਣ ਸਨਮਾਨ ਕਮੇਟੀ ਵੱਲੋਂ ਤੇ ਆਪਣੀ ਜਿਹੜੀ ਵਾਲੀਬਾਲ ਦੀ ਟੀਮ ਆ, ਸਾਰੇ ਖਿਡਾਰੀ ਤੇ ਉਹਨਾਂ ਮੁੰਡਿਆਂ ਵੱਲੋਂ। ਤੇ ਬਹੁਤ ਬਹੁਤ ਆਪਾਂ ਧੰਨਵਾਦ ਕਰਦੇ ਆਂ ਤੇ ਸੁਨੇਹਾ ਦਿੰਦੇ ਆ ਮਿੱਤਰੋ ਨਵੇਂ ਮੁੰਡਿਆਂ ਨੂੰ, ਤੇ ਨਸ਼ਿਆਂ ਤੋਂ ਦੂਰ ਰਹੋ। ਸੋ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਜੁੜੋ, ਸਾਈਕਲਿੰਗ ਨਾਲ ਜੁੜੋ ਤੇ ਵਾਲੀਬਾਲ ਨਾਲ ਜੁੜੋ। ਮੈਂ ਵੀ ਪਹਿਲਾਂ ਤੋਂ ਜੁੜਿਆ ਹੋਇਆ ਵਾਲੀਬਾਲ ਦੇ ਨਾਲ ਹੀ ਕਾਫੀ ਲੰਬੇ ਸਮੇਂ ਤੋਂ, ਤੇ ਆਪਣੇ ਨਾਲ ਜਿਹੜੇ ਮੁੰਡੇ ਨੇ ਜਿੰਨੇ ਵੀ ਖੇਡਦੇ ਆ ਸਾਰੇ ਨਸ਼ਿਆਂ ਤੋਂ ਬਚੇ ਹੋਏ ਆ। ਤੇ ਵੀਡੀਓ ਦੀ ਕਰਦੇ ਆ ਮੈਂ ਤੋਂ ਸਮਾਪਤੀ। ਧੰਨਵਾਦ, ਰੱਬ ਰਾਖਾ।